Emergency ਫਿਲਮ ਤੇ ਲੱਗੀ ਰੋਕ ਤੋਂ ਬਾਅਦ Kangana Ranaut ਭੜਕ ਗਈ ਹੈ। ਸੋ ਦੱਸ ਦਈਏ ਕਿ Emergency ਫਿਲਮ ਜੋ ਕਿ 6 ਤਰੀਕ ਨੂੰ ਰਿਲੀਜ਼ ਹੋਣੀ ਸੀ, ਉਸ ਤੇ ਰੋਕ ਲੱਗ ਗਈ ਹੈ, ਜਿਸ ਤੋਂ ਬਾਅਦ Kangana Ranaut ਦਾ ਗੁੱਸਾ ਫੁੱਟਿਆ। Kangana Ranaut ਨੇ ਟਵੀਟ ਕਰਕੇ ਕਿਹਾ, ਦੇਸ਼ ਦਾ ਕਾਨੂੰਨ ਇਹ ਹੈ ਕਿ ਕੋਈ ਵੀ ਵਿਅਕਤੀ ਕਿਸੇ ਸੈਂਸਰਸ਼ਿਪ ਦੇ OTT platform ਤੇ ਹਿੰਸਾ ਅਤੇ ਨਗਨਤਾ ਦਿਖਾ ਸਕਦਾ ਹੈ। ਭਾਰਤ ਦੀ ਅਖੰਡਤਾ ਤੇ ਏਕਤਾ ਤੇ ਬਣਾਈ ਗਈ ਫਿਲਮ ਨੂੰ ਰੋਕਿਆ ਜਾ ਰਿਹਾ ਹੈ। ਇਹ ਬਹੁਤ ਹੀ ਨਿਰਾਸ਼ਾਜਨਕ ਅਤੇ ਬੇਇਨਸਾਫੀ ਹੈ। ਜੀ ਹਾਂ, ਦੱਸ ਦਈਏ ਕਿ 6 ਸਤੰਬਰ ਨੂੰ ਇਹ ਫਿਲਮ ਹੈ ਜੋ Emergency ਰਿਲੀਜ਼ ਹੋਣੀ ਸੀ, ਪਰ ਇਸ ਤੋਂ ਪਹਿਲਾਂ ਹੀ ਸਿੱਖੀ ਭਾਈਚਾਰੇ ਦੇ ਵੱਲੋਂ ਤੇ ਕਈ ਹੋਰ ਲੋਕਾਂ ਦੇ ਵੱਲੋਂ ਵੀ ਇਸ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਇਸ ਦੇ ਵਿੱਚ ਸਿੱਖਾਂ ਦੇ ਕਿਰਦਾਰ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਰੋਕ ਲਾਉਣ ਦੀ ਮੰਗ ਕੀਤੀ ਜਾ ਰਹੀ ਸੀ। ਸੋ ਆਖਿਰਕਾਰ ਇਸ ਫਿਲਮ ਤੇ ਰੋਕ ਲਾ ਦਿੱਤੀ ਗਈ ਹੈ, ਪਰ ਹੁਣ ਇਸ ਫਿਲਮ ਤੇ ਰੋਕ ਲੱਗਣ ਤੋਂ ਬਾਅਦ Kangana Ranaut ਦਾ ਗੁੱਸਾ ਫੁੱਟਿਆ। Emergency ਫਿਲਮ ਤੇ ਲੱਗੀ ਰੋਕ ਤੋਂ ਬਾਅਦ Kangana Ranaut ਭੜਕ ਗਈ ਹੈ। ਸੋ ਦੱਸ ਦਈਏ ਕਿ Emergency ਫਿਲਮ ਜੋ ਕਿ 6 ਤਰੀਕ ਨੂੰ ਰਿਲੀਜ਼ ਹੋਣੀ ਸੀ, ਉਸ ਤੇ ਰੋਕ ਲੱਗ ਗਈ ਹੈ, ਜਿਸ ਤੋਂ ਬਾਅਦ Kangana Ranaut ਦਾ ਗੁੱਸਾ ਫੁੱਟਿਆ। Kangana Ranaut ਨੇ ਟਵੀਟ ਕਰਕੇ ਕਿਹਾ, ਦੇਸ਼ ਦਾ ਕਾਨੂੰਨ ਇਹ ਹੈ ਕਿ ਕੋਈ ਵੀ ਵਿਅਕਤੀ ਕਿਸੇ ਸੈਂਸਰਸ਼ਿਪ ਦੇ OTT platform ਤੇ ਹਿੰਸਾ ਅਤੇ ਨਗਨਤਾ ਦਿਖਾ ਸਕਦਾ ਹੈ। ਭਾਰਤ ਦੀ ਅਖੰਡਤਾ ਤੇ ਏਕਤਾ ਤੇ ਬਣਾਈ ਗਈ ਫਿਲਮ ਨੂੰ ਰੋਕਿਆ ਜਾ ਰਿਹਾ ਹੈ। ਇਹ ਬਹੁਤ ਹੀ ਨਿਰਾਸ਼ਾਜਨਕ ਅਤੇ ਬੇਇਨਸਾਫੀ ਹੈ। ਜੀ ਹਾਂ, ਦੱਸ ਦਈਏ ਕਿ 6 ਸਤੰਬਰ ਨੂੰ ਇਹ ਫਿਲਮ ਹੈ ਜੋ Emergency ਰਿਲੀਜ਼ ਹੋਣੀ ਸੀ, ਪਰ ਇਸ ਤੋਂ ਪਹਿਲਾਂ ਹੀ ਸਿੱਖੀ ਭਾਈਚਾਰੇ ਦੇ ਵੱਲੋਂ ਤੇ ਕਈ ਹੋਰ ਲੋਕਾਂ ਦੇ ਵੱਲੋਂ ਵੀ ਇਸ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਇਸ ਦੇ ਵਿੱਚ ਸਿੱਖਾਂ ਦੇ ਕਿਰਦਾਰ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਰੋਕ ਲਾਉਣ ਦੀ ਮੰਗ ਕੀਤੀ ਜਾ ਰਹੀ ਸੀ। ਸੋ ਆਖਿਰਕਾਰ ਇਸ ਫਿਲਮ ਤੇ ਰੋਕ ਲਾ ਦਿੱਤੀ ਗਈ ਹੈ, ਪਰ ਹੁਣ ਇਸ ਫਿਲਮ ਤੇ ਰੋਕ ਲੱਗਣ ਤੋਂ ਬਾਅਦ Kangana Ranaut ਦਾ ਗੁੱਸਾ ਫੁੱਟਿਆ। Emergency ਫਿਲਮ ਤੇ ਲੱਗੀ ਰੋਕ ਤੋਂ ਬਾਅਦ Kangana Ranaut ਭੜਕ ਗਈ ਹੈ। ਸੋ ਦੱਸ ਦਈਏ ਕਿ Emergency ਫਿਲਮ ਜੋ ਕਿ 6 ਤਰੀਕ ਨੂੰ ਰਿਲੀਜ਼ ਹੋਣੀ ਸੀ, ਉਸ ਤੇ ਰੋਕ ਲੱਗ ਗਈ ਹੈ, ਜਿਸ ਤੋਂ ਬਾਅਦ Kangana Ranaut ਦਾ ਗੁੱਸਾ ਫੁੱਟਿਆ। Kangana Ranaut ਨੇ ਟਵੀਟ ਕਰਕੇ ਕਿਹਾ, ਦੇਸ਼ ਦਾ ਕਾਨੂੰਨ ਇਹ ਹੈ ਕਿ ਕੋਈ ਵੀ ਵਿਅਕਤੀ ਕਿਸੇ ਸੈਂਸਰਸ਼ਿਪ ਦੇ OTT platform ਤੇ ਹਿੰਸਾ ਅਤੇ ਨਗਨਤਾ ਦਿਖਾ ਸਕਦਾ ਹੈ। ਭਾਰਤ ਦੀ ਅਖੰਡਤਾ ਤੇ ਏਕਤਾ ਤੇ ਬਣਾਈ ਗਈ ਫਿਲਮ ਨੂੰ ਰੋਕਿਆ ਜਾ ਰਿਹਾ ਹੈ। ਇਹ ਬਹੁਤ ਹੀ ਨਿਰਾਸ਼ਾਜਨਕ ਅਤੇ ਬੇਇਨਸਾਫੀ ਹੈ। ਜੀ ਹਾਂ, ਦੱਸ ਦਈਏ ਕਿ 6 ਸਤੰਬਰ ਨੂੰ ਇਹ ਫਿਲਮ ਹੈ ਜੋ Emergency ਰਿਲੀਜ਼ ਹੋਣੀ ਸੀ, ਪਰ ਇਸ ਤੋਂ ਪਹਿਲਾਂ ਹੀ ਸਿੱਖੀ ਭਾਈਚਾਰੇ ਦੇ ਵੱਲੋਂ ਤੇ ਕਈ ਹੋਰ ਲੋਕਾਂ ਦੇ ਵੱਲੋਂ ਵੀ ਇਸ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਇਸ ਦੇ ਵਿੱਚ ਸਿੱਖਾਂ ਦੇ ਕਿਰਦਾਰ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਰੋਕ ਲਾਉਣ ਦੀ ਮੰਗ ਕੀਤੀ ਜਾ ਰਹੀ ਸੀ। ਸੋ ਆਖਿਰਕਾਰ ਇਸ ਫਿਲਮ ਤੇ ਰੋਕ ਲਾ ਦਿੱਤੀ ਗਈ ਹੈ, ਪਰ ਹੁਣ ਇਸ ਫਿਲਮ ਤੇ ਰੋਕ ਲੱਗਣ ਤੋਂ ਬਾਅਦ Kangana Ranaut ਦਾ ਗੁੱਸਾ ਫੁੱਟਿਆ।